ਚੁੱਪ ਕਰ ਜਾ, ਚੁੱਪ ਚੁੱਪ ਚੁੱਪ, ਨਾ ਰੋਣਾ ਨਹੀਂ ਆ ਕੋਈ।
ਆਪਾਂ ਨੂੰ ਪਤਾ।
ਹਾਏ ਮੇਰੀ ਧੀਆ, ਕੌਣ ਸਾਂਭੂ?
ਚੁੱਪ ਚੁੱਪ ਚੁੱਪ। ਕੋਈ ਨਹੀਂ, ਉਹਨੇ ਆ ਜਾਣਾ ਵਾ। ਚੁੱਪ ਕਰ ਜਾ, ਚੁੱਪ ਚੁੱਪ ਚੁੱਪ, ਨਾ ਰੋਣਾ ਨਹੀਂ ਆ ਕੋਈ।
ਆਪਾਂ ਨੂੰ ਪਤਾ।
ਹਾਏ ਮੇਰੀ ਧੀਆ, ਕੌਣ ਸਾਂਭੂ?
ਹੌਸਲਾ ਕਰ, ਉਹ ਹੀ ਸਾਂਭੂਗਾ।
ਹਾਂਜੀ ਹਾਂਜੀ।
ਇੱਕ ਤੇ ਗਿਆ ਨਾ ਉੱਥੇ।
ਉਹ ਸਾਂਭੂਗਾ ਆਪੇ।
ਛੋਟਾ ਹੋਣਾ।
ਨਹੀਂ ਭੈਣ ਜੀ।
ਚੁੱਪ ਕਰ ਆ, ਚੁੱਪ ਕਰ ਜਾ।
ਸੁੱਖ ਮੰਗੋ ਤੁਸੀਂ ਇਹ, ਵਾਹਿਗੁਰੂ ਭਲਾ ਕਰੂਗਾ ਜੀ। ਉੱਥੇ ਤੁਸੀਂ ਵੇਖਿਆ ਉਹਦੇ ਉੱਪਰ ਕਿੰਨੇ ਦਿਨ ਮੁੰਡੇ ਅੰਦਰ ਰਹੇ ਤੇ ਇਸ ਤਰ੍ਹਾਂ ਆਪਣੇ।
ਹਾਂਜੀ। ਕਿਉਂਕਿ ਆਕਸੀਜਨ ਅੰਦਰ ਹੁੰਦੀ ਹੈ ਨਾ।
ਹਾਂਜੀ, ਆਕਸੀਜਨ ਹੁੰਦੀ ਹੈ।
ਆਕਸੀਜਨ ਅੰਦਰ ਹੁੰਦੀ ਹੈ ਨਾ।
ਪਿੱਛੇ।
ਉਹ ਕੋਈ ਨੀ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਕਿਹੜਾ ਪਿੰਡ ਆ ਆਪਣਾ ਤੇ ਕੀ ਗੱਲਬਾਤ ਹੋਈ ਹੈ?
ਪਿੰਡ ਚੀਮਾ ਕਲਾਂ ਹੈ।
ਅੱਛਾ ਜੀ, ਤੇ ਆਹ ਗੁਰਪ੍ਰੀਤ ਸਿੰਘ ਕਿੰਨੀ ਦੇਰ ਪਹਿਲੇ ਉੱਥੇ ਗਿਆ ਸੀ?
ਇਹਨਾਂ ਨੂੰ ਅਜੇ ਆਹ ਜਨਵਰੀ 'ਚ ਗਏ ਹੋਣੇ ਜੇ, ਤੇ ਉਸ ਤਰ੍ਹਾਂ ਨੌਕਰੀ ਤੇ ਕਾਫੀ ਮੇਰੇ ਖਿਆਲ 'ਚ 15-20 ਸਾਲ ਤੋਂ ਉੱਥੇ ਕਰਨ ਰਹੇ ਆ। ਹੁਣ ਆ ਜਨਵਰੀ 'ਚ ਗਏ ਆ।
ਤੇ ਗੁਰਪ੍ਰੀਤ ਤੇ ਕਿੰਨੀ ਕੁ ਪੈਲੀ ਹੈ ਜਾਂ ਕਿਸ ਤਰ੍ਹਾਂ?
ਹਾਂਜੀ।
ਕਿੰਨੀ ਕੁ ਪੈਲੀ ਗੁਰਪ੍ਰੀਤ ਦਾ ਉਹਨਾਂ ਦੀ?
ਪੈਲੀ ਤੇ ਕਿੱਲਾ ਕੁ ਵਿਚਾਰੇ ਕੋਲ, ਪੈਲੀ ਤੇ ਬਹੁਤ ਥੋੜ੍ਹੀ ਆ, ਕਿੱਲਾ ਕੁ ਪੈਲੀ ਸਾਰੀ। ਹਾਂਜੀ।
ਤੇ ਕੀ ਸਮਝਦੇ ਹੋ ਕਿ ਜਿਸ ਤਰ੍ਹਾਂ ਇਸ ਤਰ੍ਹਾਂ ਦਾ ਇੰਸੀਡੈਂਟ ਜਿਹੜਾ ਹਾਦਸਾ ਹੋਇਆ, ਸਰਕਾਰਾਂ ਉੱਥੇ ਵੈਸੇ ਲੱਗੀਆਂ, ਮਸ਼ੀਨਸ ਲੱਗੀਆਂ ਹੋਈਆਂ, ਇਸ ਲਈ ਪੂਰਾ ਪਿੰਡ ਅਰਦਾਸ ਕਰਦਾ ਹੋਏਗਾ, ਅਰਦਾਸ ਕਰਦੇ ਪਏ ਪੂਰਾ ਪਿੰਡ।
ਹਾਂਜੀ।
ਸਾਰਾ ਪਿੰਡ ਹੀ ਗਿਆ।
ਪੂਰਾ ਸਾਰਾ ਪਿੰਡ ਹੀ ਅਰਦਾਸ ਕਰਨ ਡਿਆ ਨਾ ਜਰਾ, ਤਾਂਹੀਓ ਤੇ ਸੋਗ 'ਚ ਬੈਠੇ ਨੇ ਸਾਰੇ ਵੀ ਚਲੋ ਮਹਾਰਾਜ ਕਿਰਪਾ ਕਰ ਦੇਵੇ ਤੇ ਆਪਣੇ ਘਰ ਪਹੁੰਚੇ ਵਿਚਾਰਾ ਤੇ।